ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਸੀ ਤੇ ਜਿਸ ਤੋਂ ਬਾਅਦ ਉੱਥੇ ਹੀ ਪੰਜਾਬ ਦੇ ਦੌਰੇ ਦੇ ਉੱਤੇ ਲਗਾਤਾਰ ਸਿਆਸਤਦਾਨ ਨਿਕਲੇ ਹੋਏ ਨਜ਼ਰ ਆ ਰਹੇ ਨੇ। ਰਵਨੀਤ ਬਿੱਟੂ ਨੇ ਵੀ ਦੌਰਾ ਕੀਤਾ ਤੇ ਉੱਥੇ ਹੀ ਪੰਜਾਬੀਆਂ ਨੂੰ ਕੱਲ੍ਹ ਇੱਕ ਸੁਨੇਹਾ ਲਗਾਇਆ ਤੇ ਜਿਸ ਤੋਂ ਬਾਅਦ ਹੁਣ ਸਿਆਸੀ ਘਮਸਾਨ ਜਾਰੀ ਹੈ। ਰਵਨੀਤ ਬਿੱਟੂ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਬੀਜੇਪੀ ਦੇ ਵਿੱਚ ਆ ਕੇ ਬਹੁਤ ਕੁਝ ਮਿਲਿਆ, ਪਰੰਤੂ ਮੈਂ ਜੇਕਰ ਕਾਂਗਰਸ ਪਾਰਟੀ ਦੇ ਵਿੱਚ ਰਹਿੰਦਾ ਤਾਂ ਉੱਥੇ ਸਿਰਫ ਮੈਂ ਇੱਕ ਐਮਪੀ ਤੱਕ ਬਣ ਸਕਦਾ ਸੀ, ਪਰੰਤੂ ਇੱਥੇ ਭਾਜਪਾ ਦੇ ਵਿੱਚ ਆ ਕੇ ਮੈਨੂੰ ਕੇਂਦਰੀ ਰਾਜ ਮੰਤਰੀ ਦਾ ਅਹੁਦਾ ਮਿਲਿਆ ਤੇ ਮੈਂ ਇੱਕ ਹਾਰ ਕੇ ਵੀ ਮੰਤਰੀ ਬਣਿਆ। ਤੇ ਜਿਸ ਦੇ ਦੌਰਾਨ ਉੱਥੇ ਹੀ ਦੂਜੇ ਪਾਸੇ ਇਸ ਗੱਲ ਨੂੰ ਲੈ ਕੇ, ਇਸ ਬਿਆਨ ਨੂੰ ਲੈ ਕੇ ਹੁਣ ਲਗਾਤਾਰ ਪੰਜਾਬ ਦੀ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਗਿਆਸਪੁਰਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਐਵੇਂ ਹੀ ਨਹੀਂ ਤੁਹਾਨੂੰ ਅਹੁਦੇ ਮਿਲੇ, ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਦੇ ਵੱਲੋਂ ਕੱਲੇ-ਕੱਲੇ ਬਿਆਨ ਨੂੰ ਲੈ ਕੇ ਜਿਹੜਾ ਕਿ ਇੱਕ ਵਾਰ ਫਿਰ ਤੋਂ ਰਵਨੀਤ ਬਿੱਟੂ ਦੇ ਉੱਤੇ ਪਲਟਵਾਰ ਕੀਤਾ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੱਲ੍ਹ ਰਵਨੀਤ ਬਿੱਟੂ ਪਤਾ ਨਹੀਂ ਕਿਵੇਂ ਆਪਣੇ ਮਹਿਲਾਂ ਚੋਂ ਉੱਠ ਕੇ ਜਿਹੜੇ ਹੜ੍ਹ ਪੀੜਤ ਸੀ ਉੱਥੇ ਦੋ ਚਾਰ ਬੰਦਿਆਂ ਨੂੰ ਰੈਸਟ ਹਾਊਸ ਦੇ ਵਿੱਚ ਬੁਲਾ ਕੇ ਉਹਨਾਂ ਨਾਲ ਮੁਸ਼ਕਲਾਂ ਦੀ ਗੱਲ ਕਰ ਰਿਹਾ ਸੀ ਤੇ ਇੱਕ ਨੇ ਗੱਲ ਕੀਤੀ ਕਿ ਬੀਜੇਪੀ ਦੇ ਵਿੱਚ ਜਾਣ ਦਾ ਫਾਇਦਾ ਹੀ ਫਾਇਦਾ ਪੰਜਾਬੀਆਂ ਨੂੰ। ਕੀ ਫਾਇਦਾ? ਕਹਿੰਦਾ ਦੇਖੋ, ਕਹਿੰਦਾ ਮੈਨੂੰ ਹਾਰ ਕੇ ਵੀ ਬੀਜੇਪੀ ਵਾਲਿਆਂ ਨੇ ਮੰਤਰੀ ਪਦ ਦਿੱਤਾ। ਸਭ ਤੋਂ ਪਹਿਲਾਂ ਤਾਂ ਤੈਨੂੰ ਦੱਸਣਾ ਚਾਹੁੰਦਾ ਕਿ ਤੈਨੂੰ ਮੰਤਰੀ ਪਦ ਹਾਰ ਕਰਕੇ ਨਹੀਂ ਦਿੱਤਾ। ਜਿਹੜਾ ਤੁਸੀਂ 26,000 ਪੰਜਾਬੀਆਂ ਨੂੰ ਲਵਾਰਿਸ ਲਾਸ਼ਾਂ ਕਹਿ ਕੇ ਉਹਨਾਂ ਦਾ ਖੁਰਾ ਖੋਜ ਮਿਟਾ ਦਿੱਤਾ ਤੇ ਉਹ ਲਾਸ਼ਾਂ ਲੱਭਣ ਵਾਲੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਵੀ ਤੁਸੀਂ ਖਤਮ ਕਰ ਦਿੱਤਾ, ਤੁਹਾਡੇ ਦਾਦੇ ਨੇ, ਬੇਅੰਤ ਸਿੰਘ ਨੇ। ਇਸ ਕਰਕੇ ਉਸ ਗੱਲ ਦਾ ਇਨਾਮ ਜਿਹੜਾ ਵਾ ਤੁਹਾਨੂੰ ਬੀਜੇਪੀ ਨੇ ਦਿੱਤਾ, ਕਿਉਂਕਿ ਬੀਜੇਪੀ ਹਮੇਸ਼ਾ ਹੀ ਘੱਟ ਗਿਣਤੀਆਂ ਦੀ ਵੈਰੀ ਆ। ਔਰ ਦੂਜੀ ਗੱਲ ਤੈਨੂੰ ਦੱਸ ਦਿੰਦਾ ਕਿ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਪੰਜਾਬੀ ਨੇ, ਜਿਹੜੇ ਸਿੱਖ ਨੇ, ਸਾਡਾ ਇਤਿਹਾਸ ਆ, ਛੋਟੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜਦੋਂ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਖੜਦੇ ਆ ਤਾਂ ਉੱਥੇ ਸੂਬੇ ਨੇ ਉਹਨਾਂ ਨੂੰ ਬਹੁਤ ਸਾਰੇ ਲਾਲਚ ਦਿੱਤੇ ਕਚਹਿਰੀ ਦੇ ਵਿੱਚ ਕਿ ਤੁਸੀਂ ਸਿੱਖ ਧਰਮ ਛੱਡ ਦਿਓ, ਇਸਲਾਮ ਕਬੂਲ ਕਰ ਲਿਓ। ਜਿਵੇਂ ਤੁਸੀਂ ਕਹਿੰਦੇ ਹੋ ਕਿ ਪੰਜਾਬੀ ਬੀਜੇਪੀ ਚ ਆ ਜਾਣ, ਉਸ ਫਿਰਕੂ ਪਾਰਟੀ ਚ ਆ ਜਾਣ, ਤੁਹਾਨੂੰ ਬਹੁਤ ਸਾਰੀਆਂ ਪਦਵੀਆਂ ਮਿਲਣਗੀਆਂ। ਤੁਹਾਨੂੰ ਮੈਂ ਦੱਸਿਆ ਕਿ ਤੁਹਾਨੂੰ ਪਦਵੀ ਕਿਸ ਲਈ ਮਿਲੀ ਆ, ਕਿ ਜਿਹੜੀਆਂ ਲਾਸ਼ਾਂ ਦੇ ਉੱਤੇ ਤੁਸੀਂ ਰਾਜਨੀਤੀ ਕਰਦੇ ਹੋ, ਇਸ ਕਰਕੇ ਤੈਨੂੰ ਪਦਵੀ ਦਿੱਤੀ ਆ। ਔਰ ਸੂਬਾ ਸਰਹੰਦ ਨੇ ਵੀ ਉਹਨਾਂ ਸਾਹਿਬਜ਼ਾਦਿਆਂ ਨੂੰ ਕਿਹਾ ਕਿ ਤੁਹਾਨੂੰ ਸਾਹਿਬਜ਼ਾਦਿਆਂ ਦਾ ਰੁਤਬਾ ਦਿੱਤਾ ਜਾਏਗਾ ਔਰ ਸਾਹਿਬਜ਼ਾਦਿਆਂ ਵਾਂਗੂ ਤੁਸੀਂ ਰਹੋਗੇ, ਵਧੀਆ ਪੁਸ਼ਾਕਾਂ ਪਹਿਨਣ ਨੂੰ ਮਿਲਣਗੀਆਂ, ਚੰਗਾ ਖਾਣ ਨੂੰ ਮਿਲੇਗਾ, ਚੰਗਾ ਤੁਹਾਨੂੰ ਰੁਤਬਾ ਮਿਲੇਗਾ।
ਔਰ ਦੂਜਾ ਉਹਨਾਂ ਨੂੰ ਲਾਲਚ ਦਿੱਤਾ ਕਿ ਦੌਲਤ ਤੁਹਾਨੂੰ ਬੇਸ਼ੁਮਾਰ ਮਿਲੂਗੀ ਜੇ ਤੁਸੀਂ ਇਸਲਾਮ ਕਬੂਲ ਕਰ ਲਓਗੇ, ਤੁਹਾਨੂੰ ਬੇਸ਼ੁਮਾਰ ਦੌਲਤ ਮਿਲੂਗੀ, ਐਸ਼ੋ ਇਸ਼ਰਤ ਮਿਲੂਗੀ ਅਤੇ ਤੁਹਾਨੂੰ ਉੱਚੇ ਉੱਚੇ ਅਹੁਦੇ ਦਿੱਤੇ ਜਾਣਗੇ। ਤੁਹਾਡਾ ਜਿਹੜਾ ਵਿਆਹ ਵਾ ਬੇਗਮਾਂ ਨਾਲ, ਹੂਰਾਂ ਨਾਲ ਕਰਾਇਆ ਜਾਏਗਾ ਅਤੇ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਬੜੀ ਐਸ਼ੋ ਆਰਾਮ ਦੀ ਹੋਏਗੀ। ਪਰ ਸਾਹਿਬਜ਼ਾਦਿਆਂ ਨੇ ਉਹਨਾਂ ਨੂੰ, ਸੂਬਾ ਸਰਹੰਦ ਨੂੰ ਕਿਹਾ ਕਿ ਸਾਨੂੰ ਸਾਡਾ ਜਿਹੜਾ ਧਰਮ ਆ ਉਹ ਸਭ ਤੋਂ ਪਿਆਰਾ। ਔਰ ਰਵਨੀਤ ਬਿੱਟੂ, ਸਾਡਾ ਇਤਿਹਾਸ ਇਹ ਆ ਕਿ ਕੱਟ ਬੰਦ ਬੰਦ ਦੇ, ਭੱਠੀਆਂ 'ਚ ਝੋਕ ਦੇ, ਆਰਿਆਂ ਨੂੰ ਸੌਂਪ ਦੇ, ਮੇਰੀ ਜਵਾਨੀ ਕੜਕੇ, ਮੇਰੀ ਜਵਾਨੀ ਬਲ ਕੇ, ਗਾਵੇਗੀ ਇੱਕੋ ਰਾਗਣੀ ਕਿ ਧਰਮ ਪਿੱਛੇ ਲੜਨ ਲਈ ਦਸ਼ਮੇਸ਼ ਦੇ ਦੁਲਾਰਿਆਂ ਦੀਆਂ ਰਗਾਂ 'ਚ ਜਨੂਨ ਹੈ, ਕੋਈ ਜਬਰ ਕੋਈ ਜ਼ੁਲਮ ਸਾਨੂੰ ਝੁਕਾ ਸਕਦਾ ਨਹੀਂ, ਸਾਨੂੰ ਮੁਕਾ ਸਕਦਾ ਨਹੀਂ, ਕਿਉਂਕਿ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ ਹੈ। ਬਿੱਟੂ, ਇਹ ਗੱਲ ਧਿਆਨ ਨਾਲ ਸੁਣ।